ਆਪਰੇਸ਼ਨ ਬਚਾਊਗਾ ਜੀ? ਜਿਹੜੇ ਗਦੂਦਾਂ ਦੇ ਆਪਰੇਸ਼ਨ ਹੋ ਗਏ ਅ, ਜਾਂ ਅਸੀਂ ਗਦੂਦ ਫੁੱਲ ਗਏ, ਜਾਂ ਅਸੀਂ ਕਹਿ ਲਈਏ ਕਿ ਪਿਸ਼ਾਬ ਅ, ਰੁਕਾਵਟ ਨਾਲ ਆਉਂਦਾ ਹੈ, ਲੱਗ ਕੇ ਆਉਂਦਾ ਹੈ, ਜਲਨ ਨਾਲ ਆਉਂਦਾ ਹੈ, ਉਹ ਸਾਰੀਆਂ ਚੀਜ਼ਾਂ ਸੈੱਟ ਕਰੇਗਾ ਜੀ?
ਮੈਂ ਕਹਿੰਦਾ ਜੀ, ਤੁਹਾਨੂੰ ਨਾ ਤਾਂ ਆਪਰੇਟ ਹੋਣ ਦਊਗਾ, ਨਾ ਤੁਹਾਨੂੰ ਕਿਸੇ ਦਵਾਈ ਦੇ ਨੇੜੇ ਜਾਣ ਦਊ।
ਬਹੁਤ ਸਾਰੇ ਪੇਸ਼ੈਂਟ ਇਦਾਂ ਦੇ ਵੀ ਨੇ ਡਾਕਟਰ ਸਾਹਿਬ, ਜਿਹੜੇ ਕਹਿੰਦੇ ਨੇ ਸਾਨੂੰ ਪਿਸ਼ਾਬ ਇਸ ਤਰੀਕੇ ਨਾਲ ਆਉਂਦਾ ਹੈ ਕਿ ਅਸੀਂ ਕਿਤੇ ਸਫ਼ਰ ਹੀ ਨਹੀਂ ਕਰ ਸਕਦੇ। ਅਗਰ ਅਸੀਂ ਲੁਧਿਆਣੇ ਤੋਂ ਜਲੰਧਰ ਜਾਣਾ ਹੈ, ਪੰਜਾਹ ਕਿਲੋਮੀਟਰ ਦਾ ਸਫ਼ਰ ਕਰਨਾ ਹੈ, ਸੱਠ ਕਿਲੋਮੀਟਰ ਦਾ ਸਫ਼ਰ ਕਰਨਾ ਹੈ, ਤਾਂ ਸਾਨੂੰ ਘੱਟੋ ਘੱਟ ਪੰਜਾਹ ਵਾਰ ਗੱਡੀ ਰੋਕਣੀ ਪੈਂਦੀ ਹੈ ਪਿਸ਼ਾਬ ਵਾਸਤੇ।
ਅੱਜ ਗੱਡੀ ਰੋਕਣ ਦੀ ਲੋੜ ਨਹੀਂ ਪੈਣੀ ਫਰੂਕੀ ਸਾਹਿਬ।
ਲੱਗ ਜਾਣਗੀਆਂ।
ਮੈਂ ਕਿਹਾ ਜੀ, ਜਮੇ ਬ੍ਰੇਕਾਂ ਲੱਗ ਗਏ ਨੇ। ਕਹਿੰਦੇ ਨੇ ਗੱਡੀ ਤੇ ਚੜ੍ਹ ਕੇ ਚਾਹੇ ਦੋ ਸੌ ਕਿਲੋਮੀਟਰ ਚੱਲੋ, ਪਿਸ਼ਾਬ ਨਹੀਂ ਤੁਹਾਨੂੰ ਉੱਦਾਂ ਵਾਰ-ਵਾਰ ਤੰਗ ਕਰੂਗਾ। ਚਾਹੇ ਯੂਟੀਆਈ ਇਨਫੈਕਸ਼ਨ ਆ ਤੁਹਾਨੂੰ, ਚਾਹੇ ਤੁਹਾਡੇ ਪਿਸ਼ਾਬ ਦੇ ਵਿੱਚ ਸਮੈਲ ਆਉਂਦੀ ਆ, ਚਾਹੇ ਗਾਦ ਆਉਂਦੀ ਆ, ਚਾਹੇ ਉਹਦੇ ਵਿੱਚ ਪਸ ਪੈ ਚੁੱਕੀ ਆ, ਚਾਹੇ ਤੁਹਾਨੂੰ ਪੀਲਾ ਪਿਸ਼ਾਬ ਆਉਂਦਾ, ਸਾਰਿਆਂ ਦਾ ਹੱਲ ਇਹ ਡੇਕ ਅੱਜ ਕਰ ਦੂਗੀ।